ਚਲੋ ਕਰੋ ਸਟਾਰਟ। ਇੱਧਰੋਂ ਵੀ ਦੇਖ ਲਿਓ ਰੋਡ, ਪਰ ਪਿੱਛੇ ਮੂਹਰੇ ਮੋਟਰਸਾਈਕਲ ਆਉਂਦਾ ਹੈ।
ਹਾਂਜੀ ਹਾਂਜੀ।
ਹਜੇ ਨਾ ਮੂਵ ਕਰਿਓ, ਮੋਟਰਸਾਈਕਲ ਬਹੁਤ ਇੱਧਰ ਆਉਂਦੇ ਆ। ਨਹੀਂ ਤਾਂ ਰੋਕ ਲਿਓ ਗੱਡੀ, ਇੰਡੀਕੇਟਰ ਲਾਓ ਲੈਫਟ ਦਾ, ਕਾਹਲੀ ਨਾ ਕਰਿਓ। ਅੱਛਾ, ਟਰੱਕ ਵੀ ਇੱਧਰੋਂ ਦੀਦਾ ਹੋਣਾ।
ਹਾਂਜੀ ਹਾਂਜੀ।
ਚਲੋ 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 ਚਲੋ, ਕਰੋ ਗੱਡੀ ਇੱਧਰ ਨੂੰ, ਕਰੋ ਕਰੋ ਇੱਧਰ ਨੂੰ ਗੱਡੀ ਲੈ ਕੇ ਆਓ, ਛੇਤੀ ਲੈ ਕੇ ਆਓ, ਅੱਧਾ ਕਲੱਚ ਛੱਡੋ, ਲੈ ਕੇ ਆਓ ਛੇਤੀ, ਨਹੀਂ ਤਾਂ ਮੂਹਰੇ ਫੇਰ ਰਸ਼ ਹੋ ਜਾਣਾ।
ਠੀਕ।
ਇੱਧਰ ਲੈ ਕੇ ਆਓ ਗੱਡੀ। ਹੁਣ ਅੱਗੇ ਯੂ ਟਰਨ ਕਰਨੀ ਹੈ ਗੱਡੀ, ਜਦੋਂ ਯੂ ਟਰਨ ਕਰਨੀ ਅੱਧੇ ਕਲੱਚ ਤੇ ਕਰਨੀ ਆ।
ਠੀਕ ਹੈ ਜੀ।
ਰੱਖਿਓ ਲੈਫਟ ਸਾਈਡ ਤੇ ਗੱਡੀ, ਨਾਲੇ ਆ ਸ਼ੀਸ਼ਾ ਦੇਖ ਲੈਣਾ ਇੱਧਰੋਂ ਕੋਈ ਥੱਲੇ ਓਵਰਟੇਕ ਨਾ ਕਰਦਾ ਹੋਵੇ।
ਠੀਕ ਹੈ ਜੀ।
ਚਲੀ ਚਲੋ, ਰੇਸ ਨਾ ਦੱਬਿਓ ਜਦੋਂ ਆ ਯੂ ਟਰਨ ਕਰਨੀ ਆਪਾਂ ਗੱਡੀ ਇੱਥੋਂ।
ਠੀਕ ਹੈ, ਅੱਧੇ ਕਲੱਚ ਤੋਂ।
ਅੱਧੇ ਕਲੱਚ ਤੇ।
ਠੀਕ ਹੈ।
ਫੁੱਲ ਕੱਟ ਦੇ, ਫੁੱਲ ਕੱਟ ਦੇ, ਫੁੱਲ ਕੱਟ ਦੇ, ਫੁੱਲ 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 ਫੁੱਲ। ਜਾਂ ਕੋਈ ਮੂਹਰੇ ਆ ਕੇ ਬ੍ਰੇਕ ਵੀ ਲਾਉਣੀ ਪੈਣੀ ਆ। ਚਲੋ ਜਾਣ ਦਿਓ ਹੁਣ ਇੱਧਰ ਨੂੰ, ਇੱਧਰ ਨੂੰ ਲੈਫਟ ਸਾਈਡ ਤੇ ਰੱਖਣੀ ਗੱਡੀ। ਚਲੋ ਸਿੱਧੀ ਕਰੋ। ਮੋੜ ਕੱਟਦੇ ਵੇਲੇ ਬਸ ਆਪਣੀ ਸਾਈਡ ਨਾ ਛੱਡ ਹੋਵੇ।
ਠੀਕ ਹੈ।
ਚਲੋ ਹੁਣ ਰੇਸ ਵਧਾ ਲਓ ਥੋੜ੍ਹੀ ਜਿਹੀ,
ਨੈਕਸਟ ਈਅਰ ਵਾਲੀ।
ਪਾ ਲਓ ਫਿਰ ਰੇਸ ਵਧਾ ਕੇ 20 ਦੀ ਸਪੀਡ ਕਰਕੇ ਗੇਅਰ ਪਾ ਲਓ।
ਠੀਕ।
ਪਾ ਲਓ ਗੇਅਰ। ਚਲੋ ਛੱਡੋ ਕਲੱਚ। ਇੱਥੇ ਬੋਰਡ ਲੱਗਾ, ਉੱਥੋਂ ਗੱਡੀ ਆਪਾਂ ਰਾਈਟ ਕੱਟਣੀ ਹੈ।
ਠੀਕ।
ਚੱਲੀ ਜਾਣ ਦਿਓ, ਚੱਲੀ ਜਾਣ ਦਿਓ। ਮੋੜ ਪਹਿਲੇ ਗੇਅਰ 'ਚ ਭਾਵੇਂ ਕੱਟ ਲਿਓ।
ਠੀਕ ਹੈ। ਤੇ ਗੱਡੀ ਮਗਰ ਆ ਰਹੀ।
ਬਹੁਤ ਦੂਰ ਹੈ ਗੱਡੀ ਹਲੇ ਤੋਂ, ਬਾਕੀ ਜੇ ਕੋਲ ਆ ਗਈ ਤਾਂ ਫਿਰ ਨਾ ਕੱਟਿਓ।
ਲੱਗ ਗਈ।
ਕੋਲ ਹੀ ਆ ਗਈ ਗੱਡੀ। ਪਹਿਲਾ ਗੇਅਰ ਪਾ ਲਓ ਭਾਵੇਂ ਤੁਸੀਂ ਇੱਥੇ। ਹੋਇਆ ਖਾਲੀ?
ਹਾਂਜੀ।
ਚਲੋ ਜਾਣ ਦਿਓ ਫਿਰ। ਚਾੜ ਕੇ ਰੱਖਿਓ ਗੱਡੀ, ਗੱਡੀ ਦਾ ਵੀ ਫਾਸਲਾ ਮੂਹਰੇ ਵੀ ਦੇਖ ਲਿਓ। ਸਹੀ ਹੈ, ਚਲੋ ਸਿੱਧੇ ਜਾਣਾ ਹੁਣ ਇੱਥੋਂ ਤੁਸੀਂ।
ਠੀਕ ਹੈ ਜੀ।
ਚਲੀ ਚਲੋ, ਚਲੀ ਚਲੋ, ਚਲੀ ਚਲੋ, ਦੇਖ ਕੇ ਉਹਨੂੰ ਵੀ। ਚਲੋ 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 ਚਲੋ, ਸਪੀਡ ਦੱਬੋ, ਜਾਣ ਦਵੋ, ਖਾਲੀ ਹੈ ਰੋਡ। ਜਿਹੜਾ ਚਰਸਤਾ ਆ ਦੋਨਾਂ ਪਾਸੇ ਦੇਖਣਾ ਆ, ਲੈਫਟ ਸਾਈਡ ਵੀ ਦੇਖਣਾ ਆ, ਰਾਈਟ ਸਾਈਡ ਵੀ ਦੇਖਣਾ ਆ। ਜੇ ਕੁਛ ਆਉਂਦਾ ਹੋਇਆ ਕਲੱਚ ਦੱਬ ਕੇ ਬ੍ਰੇਕ ਲਾ ਦੇਣੀ ਆ, ਹੌਲੀ ਗੱਡੀ ਪਾਰ ਕਰਨੀ, ਜਿੱਦਾਂ ਉਦਣ ਕੀਤੀ ਸੀਗੀ, ਦੱਸਿਆ ਸੀ ਜਿੱਦਾਂ,
ਠੀਕ ਹੈ।
ਕਿਉਂਕਿ ਇੱਧਰੋਂ ਦੀਦਾ ਨਹੀਂ ਲੈਫਟ ਸਾਈਡ ਤੋਂ ਕੁਛ ਵੀ। ਦੇਖ ਕੇ ਚੈੱਕ ਕੀਤਾ ਰੋਡ ਠੀਕ ਆ। ਚਲੋ ਥੋੜ੍ਹੇ ਇੱਧਰ ਰੱਖੋ ਗੱਡੀ।
ਚਲੋ ਸਪੀਡ ਦੱਬੋ। ਹੁਣ ਅਗਲਾ ਮੋੜ ਤੁਸੀਂ ਕੱਟਣਾ ਆ ਲੈਫਟ, ਮੂਹਰੇ ਹੋਣਾ ਮੋੜ ਹੁਣ। ਸ਼ੀਸ਼ਾ ਦੇਖ ਕੇ ਗੱਡੀ ਇੱਧਰ ਨੂੰ ਕਰੋ।
ਇੱਥੋਂ ਮੋੜ ਲੈਣਾ।
ਹਾਂ, ਆਹ ਮੋੜ ਕੱਟਣਾ ਆ, ਗੱਡੀ ਅੱਗੇ ਨੂੰ ਨਾ ਜ਼ਿਆਦਾ ਜਾਵੇ, ਗੱਡੀ ਲੈਫਟ ਸਾਈਡ ਤੇ ਰਹੇ।
ਠੀਕ ਹੈ, ਨਾਲ।
ਜੇ ਕੋਈ ਮੂਹਰੇ ਗੱਡੀ ਆਉਂਦੀ ਆ, ਰਸਤਾ ਛੋਟਾ ਆ, ਫਿਰ ਰੋਕਣੀ ਪੈਣੀ ਆ ਗੱਡੀ।
ਠੀਕ।
ਸ਼ੀਸ਼ਾ ਇੱਧਰ ਚੈੱਕ ਕਰ ਲਿਓ, ਠੀਕ ਆ ਰੋਡ?
ਹਾਂਜੀ, ਕਲੀਅਰ।
ਚਲੋ ਵੀ ਦੇਖੋ, ਕੱਟ ਲਓ। ਹੂੰ ਹੂੰ ਠੀਕ ਹੈ, ਸਹੀ ਹੈ, ਸਹੀ ਹੈ। ਥੱਲੇ ਰੱਖਿਓ ਬਸ। ਹਾਂ, ਸਹੀ ਹੈ। ਚਲੋ ਸਪੀਡ ਦੱਬੋ। ਅਗਲਾ ਮੋੜ ਆਉਣਾ ਆ ਰਾਈਟ, ਫਿਰ ਰਾਈਟ ਮੋੜ ਕੱਟਿਓ। ਉਹ ਮੂਹਰੇ ਹੈ ਹਜੇ।